ਅੱਜ ਤੁਹਾਨੂੰ ਦੇਖਣ ਨੂੰ ਮਿਲੂਗੀ 204 ਗਜ ਜਗ੍ਹਾ 'ਚ ਬਣੀ ਹੋਈ ਨਵੀਂ ਕੋਠੀ ਤੇ ਬਹੁਤ ਵਧੀਆ ਬਣਵਾਈ ਹੋਈ ਹੈ ਇਹਨਾਂ ਨੇ ਤੇ ਰਿਹਾਇਸ਼ੀ ਕੋਠੀ ਹੈ, ਜਿਹੜਾ ਪਰਿਵਾਰ ਹੈ ਜੀ ਸਾਰਾ ਕੋਠੀ ਦੇ ਵਿੱਚ ਰਹਿੰਦਾ ਹੈਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਸੀਂ ਵੀ ਘਰ, ਕੋਠੀ, ਮਕਾਨ ਦੀ ਐਡਵਰਟਾਈਜ਼ਮੈਂਟ ਕਰਵਾਉਣੀ ਹੈ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਉੱਪਰ ਦੇਖੋ ਜੀ, ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਪੂਰੀ ਵੀਡੀਓ 'ਚ ਹੀ, 73800 ਪੂਰਾ 26173। ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਬਣਾ ਕੇ ਭੇਜੋ, ਫਰੀ 'ਚ ਐਡ ਤੁਹਾਡੀ ਲੱਗ ਜਾਊਗੀ। ਕੋਠੀ ਨੂੰ ਆਪਾਂ ਪੂਰੀ ਦੇਖਦੇ ਹਾਂ ਤੇ ਕੋਠੀ ਦੀ ਪੂਰੀ ਆਪਾਂ ਗੱਲ ਕਰਦੇ ਹਾਂ, ਕੱਲੀ ਕੱਲੀ ਗੱਲ ਕਰਾਂਗੇ ਆਪਾਂ, ਕੁਛ ਨਹੀਂ ਛੱਡਦੇ ਜੀ। 204 ਗਜ਼ ਜਗ੍ਹਾ 'ਚ ਕੋਠੀ ਬਣੀ ਹੋਈ ਹੈ, ਉਹ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਤਾ ਸੀਗਾ। ਜੇ ਆਪਾਂ ਬਿਸਵਿਆਂ 'ਚ ਗੱਲ ਕਰੀਏ ਤਾਂ ਮਾਲਕ ਦੇ ਕਹਿਣ ਮੁਤਾਬਿਕ 4 ਬਿਸਵੇ ਜਗ੍ਹਾ ਬਣਦੀ ਹੈ, 204 ਗਜ਼ ਬਣਦੇ ਸੀ। ਜਿਨ੍ਹਾਂ ਨੂੰ ਬਿਸਵਿਆਂ 'ਚ ਪਤਾ ਹੈ ਬਿਸਵਿਆਂ 'ਚ ਤੁਸੀਂ ਦੇਖ ਲਓ, ਜਿਨ੍ਹਾਂ ਨੂੰ ਗਜ਼ਾਂ 'ਚ ਪਤਾ ਹੈ ਤੁਸੀਂ ਗਜ਼ਾਂ 'ਚ ਦੇਖ ਲਓ ਤੇ ਮਰਲਿਆਂ 'ਚ ਤੁਸੀਂ ਆਪੇ ਬਣਾ ਲਓ ਕਿੰਨੇ ਕੁ ਮਰਲੇ ਬਣਦੇ ਆ 204 ਗਜ਼ ਦੀ। ਬਾਕੀ ਕੋਠੀ ਵਧੀਆ ਬਣੀ ਹੋਈ ਆ, ਕਮੀ ਪੇਸ਼ੀ ਵੀ ਕੋਈ ਨਹੀਂ ਹੈਗੀ ਤੇ ਮਾੜਾ ਮੋਟਾ ਕੰਮ ਰਹਿੰਦਾ ਉਹ ਤੁਹਾਨੂੰ ਮੈਂ ਦੱਸ ਦੂੰਗਾ ਕੀ ਕੁਛ ਰਹਿੰਦਾ। ਬਾਕੀ ਤੁਸੀਂ ਪਹਿਲਾਂ ਕੋਠੀ ਨੂੰ ਦੇਖੋ ਜੀ। ਕੋਠੀ ਨੂੰ ਸਾਰਾ ਰੰਗ ਇਹਨਾਂ ਨੇ ਕਰਵਾ ਰੱਖਿਆ ਤੇ ਪੀਓਪੀ ਛੱਤ ਸਾਰੀ ਹੋਈ ਆ, ਜਿੰਨੀਆਂ ਛੱਤਾਂ ਨੇ ਸਾਰੀਆਂ ਪੀਓਪੀ ਕਰਵਾਈਆਂ ਹੋਈਆਂ ਨੇ ਤੇ ਸਾਰੀ ਕੋਠੀ ਹੈ ਜਿਹੜੀ ਨਕਸ਼ੇ ਤੇ ਤਿਆਰ ਹੋਈ ਹੈ। ਉੱਪਰ ਜਾਣ ਵਾਸਤੇ ਆਪਾਂ ਨੂੰ ਪੋਰਚ ਦੇ ਵਿੱਚੋਂ ਹੀ ਪੌੜੀਆਂ ਮਿਲ ਜਾਣਗੀਆਂ ਤੇ ਡਬਲ ਪੱਲੇ ਆਪਾਂ ਨੂੰ ਲੱਗੇ ਹੋਏ ਮਿਲ ਜਾਣਗੇ ਲੋਬੀ ਨੂੰ ਤੇ ਪਰਲੀ ਸਾਈਡ ਡਰਾਇੰਗ ਰੂਮ ਨੂੰ। ਤੇ ਵਧੀਆ ਕੋਠੀ ਹੈ ਜੀ, ਲੋਬੀ ਖੁੱਲੀ ਡੁੱਲੀ ਆਪਾਂ ਨੂੰ ਮਿਲ ਜੂਗੀ। ਬਾਕੀ ਲਾਈਟਿੰਗ ਦਾ ਸਾਰਾ ਕੰਮ ਕੰਪਲੀਟ ਹੋਇਆਗਾ, ਜਿਵੇਂ ਕਿ ਏਸੀ ਵਗੈਰਾ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਲਗਵਾਇਆ ਹੋਇਆ ਤੇ ਏਸੀ ਦੀ ਫਿਟਿੰਗ ਵਗੈਰਾ ਜੋ ਵੀ ਕੁਛ ਹੁੰਦਾ ਸੀ ਆਪਾਂ ਨੂੰ ਫਿਟਿੰਗ ਮਤਲਬ ਮਿਲ ਜਾਊਗੀ ਜੇ ਆਪਾਂ ਏਸੀ ਲਗਵਾਉਣਾ ਚਾਹੁੰਦੇ ਹਾਂ। ਤੇ ਕਿਚਨ ਵਗੈਰਾ ਵੀ ਵਧੀਆ ਤੇ ਕੰਮ ਮਾੜਾ ਮੋਟਾ ਰਹਿੰਦਾ, ਤੁਹਾਨੂੰ ਮੈਂ ਦੱਸ ਦਿੰਦਾ ਵੀ ਇੱਕ ਤਾਂ ਨੀਚੇ ਫਰਸ਼ ਲੱਗਣ ਵਾਲਾ ਪਿਆ, ਮਤਲਬ ਫਰਸ਼ ਨਹੀਂ ਮਾਰਬਲ ਪੱਥਰ ਜਾਂ ਟਾਈਲਾਂ ਵਗੈਰਾ ਆਪਾਂ ਲਗਵਾਉਣੀ ਹੈ ਤਾਂ ਉਹ ਹਲੇ ਪਈਆਂ ਜੀ, ਕਿਉਂਕਿ ਇਹਨਾਂ ਨੇ ਸੀਮੈਂਟਡ ਫਰਸ਼ ਬਣਵਾਇਆ ਸੀਗਾ ਤੇ ਇਹਨਾਂ ਨੇ ਪੱਥਰ ਲਗਵਾਉਣਾ ਸੀਗਾ, ਪਰ ਕੋਠੀ ਵੇਚਣੀ ਪੈ ਰਹੀ ਹੈ ਤਾਂ ਕਰਕੇ ਮਤਲਬ ਕਿ ਇਹਨਾਂ ਨੇ ਕੈਂਸਲ ਕਰਤਾ ਜੀ। ਬਾਕੀ ਨੀਚੇ ਫਰਸ਼ ਹੈ ਜਿਹੜਾ ਸੀਮੈਂਟਡ ਵਧੀਆ ਇਹਨਾਂ ਨੇ ਬਣਵਾਇਆ ਹੋਇਆ। ਜੇ ਮਤਲਬ ਆਪਾਂ ਪੱਥਰ ਵਗੈਰਾ ਨਾ ਵੀ ਲਗਵਾਈਏ ਤਾਂ ਕੋਈ ਮਤਲਬ ਕਿ ਐਡੀ ਗੱਲਬਾਤ ਹੈ ਨਹੀਂ ਗੀ, ਕਿਉਂਕਿ ਫਰਸ਼ ਬਹੁਤ ਚੰਗਾ ਪਿਆ ਤੇ ਫਰਸ਼ ਵਧੀਆ ਮਟੀਰੀਅਲ ਨਾਲ ਬਣਿਆ ਹੋਇਆ। ਬਾਕੀ ਲੋਬੀ ਏਰੀਆ ਤੁਸੀਂ ਦੇਖ ਲਓ, ਲਾਈਟਿੰਗ ਦਾ ਸਾਰਾ ਕੰਮ ਦੇਖ ਲਓ, ਬਹੁਤ ਚੰਗਾ ਇਹਨਾਂ ਨੇ ਕਰਵਾਇਆ ਹੋਇਆ। ਤੇ ਆਪਾਂ ਨੂੰ ਪੂਜਾ ਰੂਮ ਵੀ ਮਿਲ ਜੂਗਾ, ਬਾਬਾ ਜੀ ਬਿਰਾਜਮਾਨ ਨੇ ਤੁਸੀਂ ਦੇਖੋ ਤੇ ਵਧੀਆ ਬਹੁਤ ਪੂਜਾ ਰੂਮ ਆਪਾਂ ਨੂੰ ਵਧੀਆ ਮਿਲ ਜੂਗਾ। ਤੇ ਬਾਕੀ ਤੁਸੀਂ ਦੇਖ ਲਓ ਜੀ, ਬੈੱਡਰੂਮ ਪੂਰੇ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਉੱਪਰੋਂ ਛੱਤ ਦੇਖ ਲਓ, ਬੈੱਡਰੂਮ ਦੀ ਡਾਊਨ ਸੀਲਿੰਗ ਕਰਵਾਈ ਹੋਈ ਹੈ।
ਤੇ ਜੋੜੀਆਂ ਅੰਦਰਲੀਆਂ ਹਲੇ ਪਈਆਂ ਜੀ। ਇੱਕ ਤਾਂ ਫਰਸ਼ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, ਇੱਕ ਜੋੜੀਆਂ ਦਾ ਕੰਮ, ਆਹ ਦੋ ਕੰਮ ਪਏ ਆ ਜੀ। ਬਾਕੀ ਸਾਰੀ ਕੋਠੀ A to Z complete ਆਪਾਂ ਨੂੰ ਮਿਲੂਗੀ। ਬੈੱਡਰੂਮ ਨਾਲ ਆਪਾਂ ਨੂੰ ਅਟੈਚ ਮਿਲੂਗਾ ਜੀ ਸਟੋਰ ਰੂਮ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਜਿਹੜੀ ਪਹੁੰਚੀ ਹੈ ਉਹ 35 ਲੱਖ ਰੁਪਈਆ ਆਈ ਹੈ ਤੇ ਲੋਕੇਸ਼ਨ ਜਿਹੜੀ ਪਹੁੰਚੀ ਆਪਣੇ ਕੋਲੇ ਡੇਹਲੋਂ ਏਰੀਆ ਇਹਨਾਂ ਨੇ ਕਿਹਾ ਜੀ। ਡੇਹਲੋਂ ਏਰੀਆ 'ਚ ਕੋਠੀ ਤੁਹਾਨੂੰ ਮਿਲ ਜੂਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਕਮੈਂਟ ਕਾਫੀ ਪਾਏ ਸੀਗੇ ਲੁਧਿਆਣੇ ਲਾਗੇ ਤੋਂ, ਤੇ ਡੇਹਲੋਂ ਵੀ ਲੁਧਿਆਣੇ ਤੋਂ ਥੋੜ੍ਹਾ ਕੁ ਦੂਰੀ ਤੇ ਹੈ ਜੀ। ਕਿਸੇ ਨੇ ਦੇਖਣੀ ਹੈ ਕੋਠੀ ਜਾ ਕੇ ਦੇਖ ਸਕਦੇ ਹੋ। ਮਾਲਕ ਕਹਿੰਦੇ ਸੀਗੇ ਕਿਸੇ ਨੇ ਦੇਖਣੀ ਹੈ ਆ ਕੇ ਦੇਖ ਸਕਦਾ ਜੀ ਕੋਈ ਵੀ। ਤੇ ਬਾਕੀ ਵਧੀਆ ਕੋਠੀ ਹੈ ਤੇ ਜਿਹੜੇ ਹਿਸਾਬ ਨਾਲ ਕੋਠੀ ਵਧੀਆ ਬਣੀ ਹੋਈ ਹੈ, ਰੇਟ ਵੀ ਕੋਈ ਇੰਨਾ ਜ਼ਿਆਦਾ ਖਾਸ ਨਹੀਂ ਹੈਗਾ ਤੇ ਇਹਨਾਂ ਨੇ ਜਲਦੀ ਸੇਲ ਕਰਨੀ ਹੈ ਜੀ। ਤੇ ਮਾਲਕ ਦੇ ਮੋਬਾਈਲ ਨੰਬਰ ਤੁਹਾਨੂੰ ਪਿੱਛੇ ਮਿਲ ਗਏ ਹੋਣਗੇ, ਇਹਨਾਂ ਨੇ ਮੋਬਾਈਲ ਨੰਬਰ ਦਿੱਤਾ ਹੋਇਆ ਸੀ, ਆਪਾਂ ਪਿੱਛੇ ਵੀ ਦੱਸਿਆ ਸੀਗਾ, ਮਤਲਬ ਦੱਸਿਆ ਨਹੀਂ ਸੀਗਾ, ਸਕਰੀਨ ਤੇ ਲਿਖ ਕੇ ਲਾਤਾ ਸੀਗਾ 99147 38350। ਦੁਬਾਰਾ ਫਿਰ ਤੋਂ ਕਨਫਰਮ ਮੈਂ ਕਰ ਦਿੰਦਾ ਜੀ, 99147 ਤੇ 38350। ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਰੇਟ ਵੀ ਤੁਹਾਨੂੰ ਪਤਾ ਲੱਗ ਗਿਆ, 204 ਗਜ਼ ਦੀ ਕੋਠੀ ਹੈ, 35 ਲੱਖ ਰੁਪਈਆ ਡਿਮਾਂਡ ਹੈ ਜੀ। ਕੀ ਕੁਛ ਬਣਿਆ ਹੋਇਆ ਉਹ ਤੁਸੀਂ ਵੀਡੀਓ 'ਚ ਆਪੇ ਦੇਖ ਹੀ ਲਿਆ ਜੀ। ਬਾਕੀ ਉੱਪਰੋਂ ਆਪਾਂ ਛੱਤ ਦੀ ਗੱਲ ਕਰੀਏ, ਵਧੀਆ ਛੱਤ ਹੈ ਜੀ, ਸਾਰੀ ਪੱਕੀ ਕੀਤੀ ਹੋਈ ਹੈ, ਵਧੀਆ ਪਾਣੀ ਦੀ ਸਪਲਾਈ ਹੈ ਤੇ ਕੋਈ ਨੁਕਸ ਨਹੀਂ ਹੈਗਾ। ਜਾ ਕੇ ਕਿਸੇ ਨੇ ਦੇਖਣੀ ਆ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਤੇ ਬਾਕੀ ਵਧੀਆ ਗੱਲਬਾਤ ਹੈ ਜੀ, ਤੇ ਪਸੰਦ ਆਉਂਦੀ ਹੈ ਤੁਸੀਂ ਗੱਲ ਕਰੋ ਮਾਲਕ ਨਾਲ, ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਤੇ ਗੱਲਬਾਤ ਆਪੇ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਤੇ ਸਾਰੀ ਕੋਠੀ ਆਪਾਂ ਦੇਖ ਲਈ। ਕੋਠੀ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਕੋਠੀ ਦੀ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਕੋਠੀ, ਤਾਂ ਵੀਡੀਓ ਨੂੰ ਤੁਸੀਂ ਸਾਰੇ ਲਾਈਕ ਕਰ ਸਕਦੇ ਹੋ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲ ਜੂਗਾ, ਸਾਰੇ ਲਾਈਕ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ ਪਹਿਲੀ ਵਾਰ, ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਚੈਨਲ ਤੇ ਕੋਠੀ ਦੀ, ਘਰ ਦੀ, ਮਕਾਨ ਦੀ ਹਰ ਰੋਜ਼, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ। ਜਿਹੜਾ Subscribe ਦਾ ਬਟਨ ਹੈ ਸਾਰੇ ਤੁਸੀਂ ਲਾਜ਼ਮੀ ਦੱਬ ਦਿਓ ਜੀ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਈ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਹਵੇਲੀ, ਮਹਿਲ, ਕੁਛ ਵੀ ਹੈ ਜੀ, ਕਿਸੇ ਵੀ ਏਰੀਏ 'ਚ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਆਪਦਾ ਘਰ, ਕੋਠੀ, ਮਕਾਨ ਕਿਸੇ ਵੀ ਕਾਰਨ ਕਰਕੇ ਆਪਾਂ ਵੇਚਣਾ ਹੁੰਦਾ ਜੀ, ਕਿਸੇ ਕਾਰਨ ਕਰਕੇ ਆਪਾਂ ਨਵਾਂ ਪਾਉਣਾ ਹੁੰਦਾ ਜੀ, ਜਾਂ ਕਿਸੇ ਹੋਰ ਪਾਸੇ ਆਪਾਂ ਸ਼ਿਫਟ ਕਰਨਾ ਹੁੰਦਾ, ਜਾਂ ਖੇਤ ਦੇ ਵਿੱਚ ਆਪਾਂ ਪਾਉਣਾ ਹੁੰਦਾ, ਜਾਂ ਆਪਣੇ ਕੋਲੇ ਖੇਤ ਦੇ ਵਿੱਚ ਬਣਿਆ ਹੋਇਆ, ਕਿਤੇ ਵੀ ਬਣਿਆ ਹੋਇਆ ਜੀ, ਤੁਸੀਂ ਬਸ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਜਿਹੜਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ 7380 ਪੂਰਾ 26173, ਇਸੇ ਨੰਬਰ ਤੇ ਇੱਕ ਤਾਂ ਵਧੀਆ ਵੀਡੀਓ ਤੇ ਪੂਰੀ ਦੀ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਕਮੈਂਟ ਕਰਕੇ। ਤੇ ਕੋਠੀ ਨੂੰ ਕੋਈ ਵੀ ਖਰੀਦਣਾ ਚਾਹੁੰਦਾ ਹੈ, ਜਾ ਕੇ ਦੇਖ ਲਿਓ ਤੇ ਜਾ ਕੇ ਦੇਖ ਕੇ ਮਾਲਕ ਨਾਲ ਪੂਰੀ ਗੱਲਬਾਤ ਕਰਕੇ ਤੇ ਆਪਦੀ ਪੁੱਛ ਪੜਤਾਲ ਜੋ ਵੀ ਕਰਨੀ ਹੈ, ਜੋ ਵੀ ਡਾਕੂਮੈਂਟ ਵਗੈਰਾ ਦੇਖਣੇ ਹੋਣ, ਜਾ ਕੇ ਦੇਖ ਸਕਦੇ ਹੋ ਤੇ ਆਪਦੀ ਪੂਰੀ ਜ਼ਿੰਮੇਵਾਰੀ ਦੇ ਨਾਲ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ।